ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਤੇ ਜਿਹੜੇ ਵੀਰ ਆਪਣੇ YouTube ਤੇ ਵੀਡੀਓ ਦੇਖ ਰਹੇ ਆ, ਉਹ ਆਪਣੇ YouTube channel ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਤੁਹਾਨੂੰ ਆਪਾਂ ਦੋ ਮੱਝਾਂ ਦਿਖਾਉਣੀਆਂ ਨੇ। ਦੋ ਮੱਝਾਂ ਦੀ ਪੂਰੀ ਡਿਟੇਲ ਦੋਸਤੋ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਮਿਲੇਗੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਦੋਸਤੋ, ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ। ਏਰੀਆ ਜਿਹੜਾ ਹੈਗਾ ਦੋਸਤੋ, ਪਿੰਡ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਪਿੰਡ ਵਕੀਲਾਂ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ। ਨਾਲ ਨਾਲ ਲੱਗਦੇ ਪਿੰਡ ਦੋਸਤੋ ਲਹਿਰਾ, ਰਟੌਲ ਰੋਹੀ, ਮਈਆਂ ਵਾਲਾ, ਪੁਈਆਂ ਵਾਲਾ ਤੇ ਕੱਸੂਆਣਾ ਤੇ ਫੇਰੋਂ ਕੇ ਜਿਹੜੇ ਦੋਸਤੋ ਨਾਲ ਨਾਲ ਲੱਗਦੇ ਪਿੰਡ ਹੈਗੇ ਆ। ਤੇ ਜੀਰਾ ਜਿਹੜਾ ਦੋਸਤੋ ਤਕਰੀਬਨ ਇੱਥੋਂ ਕਿਲੋਮੀਟਰਾਂ ਦੇ ਵਿੱਚ ਦੂਰੀ ਦੇਖੀਏ ਤੇ ਤਕਰੀਬਨ ਕੋਈ ਪੰਜ ਚਾਰ ਛੇ ਕਿਲੋਮੀਟਰ ਦੀ ਦੂਰੀ ਤਕਰੀਬਨ ਹੈਗੀ ਆ। ਸੋ ਜੀਰੇ ਤੋਂ ਜਦੋਂ ਦੋਸਤੋ ਤਲਵੰਡੀ ਭਾਈ ਰੋਡ ਆਉਂਦੇ ਆ ਤਾਂ ਤਕਰੀਬਨ ਤੁਸੀਂ ਮਈਆਂ ਵਾਲਾ ਪਿੰਡ ਵਿੱਚ ਦੀ ਵੀ ਆ ਸਕਦੇ ਹੋ ਤੇ ਲਹਿਰਾ ਪਿੰਡ ਤੋਂ ਵੀ ਜਿਹੜਾ ਤੁਸੀਂ ਸਿੱਧਾ ਪਹੁੰਚ ਕਰ ਸਕਦੇ ਹੋ ਇਸ ਪਿੰਡ ਵਕੀਲਾਂ ਵਾਲੇ ਦੇ ਵਿੱਚ। ਵਧੇਰੇ ਜਾਣਕਾਰੀ ਆਪਾਂ ਵੀਰ ਦੇ ਕੋਲੋਂ ਲੈਣੀ ਆ। ਤੇ ਵੀਰ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਹੈਗਾ, ਇਕਬਾਲ ਸਿੰਘ ਵੀਰ ਦਾ ਨਾਮ ਆ। ਪਸ਼ੂ ਜਿਹੜੇ ਆ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਤੇ ਕਰਦੇ ਆ ਗੱਲ ਵੀਰ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ ਹੈਗੀ ਆ ਇਹਨਾਂ ਦੋ ਮੱਝਾਂ ਦੀ। ਆ ਜਾਓ ਵੀਰ ਇਕਬਾਲ ਸਿੰਘ ਜੀ। ਤੇ ਬਾਈ ਇਕਬਾਲ ਸਿੰਘ, ਜੇਕਰ ਆਪਾਂ ਪਹਿਲੇ ਨੰਬਰ ਤੇ ਇਸ ਨੀਲੀ ਰਾਵੀ ਝੋਟੀ ਆਪਣੇ ਕੋਲ ਆ, ਤੇ ਵੀਰ ਦਿਓ ਇਹਦੇ ਪਰ ਇਨਫੋਰਮੇਸ਼ਨ ਜਾਣਕਾਰੀ ਵੀ ਇਹ ਕਿੰਨਵਾਂ ਸੂਆ ਕੇ ਸੂਣ ਜਾ ਰਹੀ ਆ?
ਹਾਂਜੀ ਹਾਂਜੀ। ਇਹ ਬਾਈ ਜੀ ਦੂਜਾ ਸੂਆ ਸੂਣੀ, ਅੱਗੇ ਪਹਿਲਾ ਸੂਆ ਸੂਈ, ਪਿੰਡੋਂ ਹੀ ਲਈ ਆ।
ਪਿੰਡੋਂ ਹੀ ਆ।
ਹਾਂਜੀ ਹਾਂਜੀ।
ਤੇ ਮਤਲਬ ਫਿਰ ਭਰੋਸੇਯੋਗ ਚੀਜ਼ ਆ, ਆਪਣੇ ਦੇਖ ਰੇਖ ਵਿੱਚ ਰਹੀ ਆ।
ਭਰੋਸੇ ਯੋਗ ਬਾਈ, ਪਹਿਲੇ ਸੂਏ ਦਸ ਕਿਲੋ ਦੁੱਧ ਨੇ ਚੋਇਆ, ਬਾਰਾਂ ਕਿਲੋ ਦੀ ਆਪਾਂ ਗਾਰੰਟੀ ਦੇ ਕੇ, ਭਾਵੇਂ ਸੂਈ ਤੋਂ ਲੈ ਜਾਣ, ਭਾਵੇਂ ਦੀ ਗੱਭਣ ਲੈ ਜਾਣ।
ਠੀਕ ਆ ਜੀ।
ਹਾਂਜੀ।
ਤੇ ਟੇਢਾ ਕਾਟਾ ਦੋਸਤੋ, ਇੱਕ ਵਾਰੀ ਮੈਂ ਤੁਹਾਨੂੰ ਜਿਹੜੀ ਰੂਪ ਰੇਖਾ ਹੈਗੀ ਆ, ਸਟਰਕਚਰ ਹੈਗਾ, ਬਾਡੀ ਬਣਤਰ ਆ, ਉਹ ਤੁਹਾਨੂੰ ਦਿਖਾ ਦੇਣੀ ਆ। ਵਧੇਰੇ ਗੱਲਬਾਤ ਆਪਾਂ ਵੀਰ ਦੇ ਨਾਲ ਫੇਰ ਕਰਦੇ ਆ। ਬਿਲਕੁਲ ਛੋਟਾ ਜਿਹਾ ਸਿੰਗ ਆ ਦੋਸਤੋ, ਰਿੰਗ ਸਿੰਗ ਆ, ਬਿੱਲੀ ਅੱਖ ਆ ਦੋਸਤੋ, ਟੇਢਾ ਕੱਟ ਆ, ਬਿਲਕੁਲ ਬਹੁਤ ਸੋਹਣੀ ਖੂਬਸੂਰਤ ਜਿਹੜੀ ਸ਼ੌਕੀਨ ਝੋਟੀ ਆ ਦੋਸਤੋ। ਤੇ ਬਾਡੀ ਬਣਤਰ ਵੇਖੋਗੇ ਦੋਸਤੋ, ਹੈਵੀ ਵਜਨ ਦੇ ਵਿੱਚ ਹੈਗੀ ਆ, ਪਿੱਠ ਪੂੜਾ ਬਿਲਕੁਲ ਰਾਜੀ ਜਿਹੜੀ ਇਹ ਦੋਸਤੋ ਤੁਹਾਨੂੰ ਝੋਟੀ ਮਿਲੇਗੀ। ਥਣਾਂ ਦੀ ਬਣਤਰ ਵੇਖ ਲਓ। ਹਜੇ ਇਕਬਾਲ ਸਿੰਘ ਵੀਰ ਕਿੰਨਾ ਕੁ ਸਮਾਂ ਪਿਆ ਆ ਸੂਣ ਦੇ ਵਿੱਚ?
ਇਹਦੇ ਬਾਈ ਕੱਲ ਗਿਆਰਾਂ ਦਿਨ ਉਹਨਾਂ ਨੇ ਬਾਕੀ ਦੱਸਿਆ ਸੀ, ਅੱਜ ਦੇ ਹਿਸਾਬ ਨਾਲ ਦਸ ਰਹਿ ਗਏ ਆ।
ਦਸ ਦਿਨ ਅੱਜ ਦੋਸਤੋ ਜਿਹੜਾ ਸਮਾਂ ਹਜੇ ਪਿਆ ਹੈਗਾ। ਹਜੇ ਜਿਹੜਾ ਲੇਵਾ ਦੋਸਤੋ ਹੋਰ ਇੱਕ ਅੱਧੇ ਦਿਨ ਤੱਕ ਜਿਹੜਾ ਭਰਨਾ ਸ਼ੁਰੂ ਕਰ ਦੇਣਾ ਤਕਰੀਬਨ। ਸੋ ਥਣਾਂ ਦੀ ਜਿਹੜੀ ਕੁਆਲਿਟੀ ਆ, ਚੰਗੀ ਸੋਹਣੀ ਕੁਆਲਿਟੀ ਹੈਗੀ ਥਣਾਂ ਦੀ, ਜ਼ਰੂਰ ਤੁਸੀਂ ਵੇਖ ਸਕਦੇ ਹੋ।
ਅੱਛਾ ਵੀਰ ਇਕਬਾਲ ਸਿੰਘ, ਕੋਈ ਆਪਣੇ ਉਹਨਾਂ ਘਰ ਵਾਲੇ ਵੀਰਾਂ ਤੋਂ ਜਾਂ ਮਾਲਕਾਂ ਤੋਂ ਪੁੱਛਿਆ ਸੀ ਵੀ ਪਹਿਲੇ ਸੂਬੇ ਦੇ ਵਿੱਚ ਕਿੰਨਾ ਕੁ ਮਿਲਕ ਚੋਇਆ?
ਦਸ ਕਿਲੋ ਦੀ ਬਾਈ ਉਹਨਾਂ ਨੇ ਆਖਿਆ ਗਾਰੰਟੀ ਹੈ ਯਾਰ ਕੀ ਉਹਦੇ ਆਪਣਾ ਇੱਕ ਸੂ ਚੋ ਕੇ ਵੀ ਲੈ ਜੀ ਕੋਈ ਆਪਣਾ ਸੱਜਣ ਮਿੱਤਰ ਬੰਦਾ ਆਪਦਾ ਹੀ, ਕੋਈ ਨਹੀਂ ਪਾਸੇ ਵਾਲਾ ਬੰਦਾ ਸੀ, ਸਗੇ ਚਾਚੇ ਤੋਂ ਲਈ, ਕੋਈ ਇਹ ਨਹੀਂ ਕੋਈ ਦੂਰੋਂ ਲਈ।
ਠੀਕ ਆ, ਠੀਕ ਆ। ਪਹਿਲਾ ਸੂਆ ਦੋਸਤੋ ਸੂਈ ਸੀਗੀ ਤੇ ਬਾਈ ਹੋਰੀ ਕਹਿੰਦੇ ਆ ਵੀ ਮਾਲਕਾਂ ਨੇ ਵੀ ਅੱਗੋਂ ਪਿੰਡ ਦੇ ਵਿੱਚੋਂ ਲਈ ਆ, ਭਰੋਸੇਯੋਗ ਦੋਸਤੋ ਚੀਜ਼ ਹੈਗੀ ਆ। ਬਾਕੀ ਤੁਸੀਂ ਆਪਣੀ ਨਰਕ ਪਰਖ ਜਿਹੜੀ ਤਸੱਲੀ ਆ ਉਹ ਤਿੱਪ ਕੇ ਦੋਸਤੋ ਅੱਜ ਦੇ ਸਮੇਂ ਕਰ ਸਕਦੇ ਜੇ। ਸੋ ਚੰਗੀ ਚੀਜ਼ ਆ ਦੋਸਤੋ। ਬਾਕੀ ਵੇਖੋ ਤਸੱਲੀ ਦੇ ਨਾਲ ਤੁਸੀਂ, ਅੱਖ ਬਿੱਲੀ ਆ, ਮਣਕੀ ਅੱਖ ਆ ਤੇ ਪੈਰਾਂ ਤੇ ਦੋਸਤੋ ਨਿਸ਼ਾਨ ਬੇਸ਼ੱਕ ਭਾਵੇਂ ਨਹੀਂ ਹੈਗੇਗੇ ਤੇ ਪਰ ਟੋਟਲ ਓਵਰਆਲ ਜਿਹੜੀ ਝੋਟੀ ਆ ਬਹੁਤ ਖੂਬਸੂਰਤ ਆ। ਅੱਛਾ ਵੀਰ ਇਕਬਾਲ ਸਿੰਘ ਜੀ, ਕਿੰਨਾ ਮੁੱਲ ਕਰਦੇ ਆ?
ਇਹਦਾ ਮੁੱਲ ਪਚਾਸੀ ਹਜ਼ਾਰ ਜੀ।
ਪਚਾਸੀ? ਠੀਕ ਆ, ਪਚਾਸੀ ਹਜ਼ਾਰ ਰੁਪਏ ਜਿਹੜਾ ਦੋਸਤੋ ਇਸ ਝੋਟੀ ਦੀ ਜਿਹੜੀ ਡਿਮਾਂਡ ਆ।
ਹਾਂਜੀ, ਮਾਨਤਾਨ ਕਰ ਦਾਂਗੇ ਜੀ ਮੌਕੇ ਦਾ।
ਇਹਨੂੰ ਖੋਲ ਕੇ ਵੀਰ ਤੋਰ ਲਈਏ ਮਾੜਾ ਜਿਹਾ, ਖੋਲ ਲਓ। ਪਚਾਸੀ ਹਜ਼ਾਰ ਜਿਹੜੀ ਡਿਮਾਂਡ ਆ ਦੋਸਤੋ, ਪਚਾਸੀ ਹਜ਼ਾਰ ਦੇ ਵਿੱਚੋਂ ਜਿਹੜਾ ਮਾਣ ਤਾਣ ਉਹ ਜ਼ਰੂਰ ਕੀਤਾ ਜਾਏਗਾ। ਬਿਲਕੁਲ ਪੱਧਰ ਜਿਹੜਾ ਦੋਸਤੋ ਹਵਾਨਾ ਹੈਗਾ, ਹਜੇ ਹਵਾਨਾ ਦੋ ਚੌਂ ਦਿਨਾਂ ਦੇ ਵਿੱਚ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ, ਤਿਆਰੀ ਦੇ ਵਿੱਚ ਦੋਸਤੋ ਬਣਾਉਣਾ ਸ਼ੁਰੂ ਕਰ ਦੇਣਾ ਹੈਗਾ। ਲੈ ਆਓ ਜੀ, ਲੈ ਚਲੋ,
ਸਾਨੂੰ ਚੱਲਣਾ ਪਊਗਾ ਜੀ।
ਆ ਲੈ ਜਾਓ। ਠੀਕ ਹੈ ਜੀ, ਠੀਕ ਹੈ, ਬੰਨ ਲਈਏ। ਆ ਠੀਕ ਹੈ ਵੀਰ ਇਕਬਾਲ ਸਿੰਘ ਜੀ, ਦੂਜੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਸੇਲ ਵਾਸਤੇ ਹੈਗੀ ਆ, ਪਾਈਏ ਚਾਨਣਾ ਵੀਰ ਜੀ, ਕਿੰਨਵਾਂ ਸੂਆ ਕੇ ਸੂਣ ਜਾ ਰਹੀ ਹੈ?
ਇਹ ਜੀ ਦੂਜੇ ਸੂਏ ਕਹਿ ਕੇ ਦਿੱਤੀ ਜੀ ਮਾਲਕਾਂ ਨੇ।
ਠੀਕ ਆ, ਦੂਜਾ ਸੂਆ ਕਹਿ ਕੇ ਦਿੱਤੀ ਆ।
ਹਾਂਜੀ, ਭਲਾਂ ਦੀ ਤੀਜਾ ਮੰਨ ਲਏ ਕੋਈ, ਭਲਾਂ ਦੀ ਦੂਜਾ ਮੰਨ ਲਏ,
ਆਪਦੀ ਸੋਚ ਸਮਝ ਅਨੁਸਾਰ ਜਿੰਨਾ ਕਿਸੇ ਨੂੰ ਲੱਗਦਾ ਦੋਸਤੋ ਤੁਸੀਂ ਮੰਨ ਸਕਦੇ ਹੋ।
ਭਲਾਂ ਦੀ ਤੀਜਾ ਮੰਨ ਕੇ ਲੈ ਲੇ।
ਬਾਈਆਂ ਦਾ ਵੀ ਆਪਾਂ ਨੂੰ ਅਗਲੇ ਘਰ ਨੇ ਦੂਜਾ ਸੂਆ ਕਹਿ ਕੇ ਦਿੱਤੀ, ਪਰ ਤੁਹਾਨੂੰ ਜਿੰਨੀ ਤੀਜੇ ਦੀ ਸਮਝ ਆਉਂਦੀ ਆ, ਚੌਥੇ ਦੀ ਆਉਂਦੀ ਆ, ਉਹ ਤੁਸੀਂ ਮੰਨ ਸਕਦੇ ਹੋ, ਪਰ ਤੀਜੇ ਵੀ ਸੂਬੇ ਹੋ ਸਕਦੀ ਆ। ਦੂਜਾ ਕਹਿ ਕੇ ਵੀਰ ਹੁਣਾਂ ਨੂੰ ਦਿੱਤੀ ਆ ਮੱਝ। ਸੋ ਵੀਰ ਕੀ ਇਨਫੋਰਮੇਸ਼ਨ ਹੈਗੀ ਆ, ਇਹ ਮੱਝ ਸੂਈ ਅੱਜ ਹੀ ਸੂਈ ਸੀ?
ਅੱਜ ਹੀ ਸੂਈ ਬਈ, ਇਹ ਜੇਰ ਪੈਣੀ ਆ, ਘੰਟਾ ਕੁ ਹੋਇਆ ਸੂਈ ਨੂੰ, ਪੌਣਾ ਘੰਟਾ।
ਠੀਕ ਆ। ਸੋ ਦੋਸਤੋ ਤਕਰੀਬਨ ਇੱਕ ਦੋ ਡੇਢ ਘੰਟੇ ਦੀ ਜਿਹੜੀ ਸਮਾਂ ਹੋ ਗਿਆ ਸੂਈ ਨੂੰ ਤੇ ਮੇਲ ਕਾਫ ਆ ਦੋਸਤੋ, ਮਗਰ ਕੱਟਾ ਆ, ਤੁਸੀਂ ਵੇਖ ਲਵੋ। ਤੇ ਅੱਛਾ ਵੀਰ ਇਕਬਾਲ ਸਿੰਘ ਜੀ, ਕਿੰਨਾ ਕੁ ਮਿਲਕ ਕਰ ਦੇਊਗੀ ਇਹ ਮੱਝ?
ਇਹ ਬਾਈ ਜੀ ਗਿਆਰਾਂ ਕਿਲੋ ਦਾ ਚਵਾਊ ਚਵਾਊ ਨਾ ਕੰਡੇ ਤੇ।
ਗਿਆਰਾਂ ਲੀਟਰ ਚਵਾ ਦੇਗੀ।
ਹਾਂਜੀ, ਐਵੇਂ ਬਾਰਾਂ ਤੇਰਾਂ ਕਹੀ ਜਾਈਏ, ਦਸ ਤੋਂ ਬਾਹਰ ਜਾਊਗੀ, ਗਿਆਰਾਂ ਹੋ ਸਕਦੀ।
ਠੀਕ ਆ, ਠੀਕ ਆ। ਦਸ ਤੋਂ ਬਾਹਰ ਜਿਹੜਾ ਦੋਸਤੋ ਮਿਲਕ ਵੀਰ ਕਹਿ ਰਹੇ ਨੇ ਵੀ ਜਾਊਗੀ, ਗਿਆਰਾਂ ਲੀਟਰ ਦੁੱਧ ਚਵਾ ਦੇਗੀ। ਬਾਕੀ ਥਣਾਂ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਮੁੱਠੀ ਵਾਲਾ ਥਣ
ਬੱਚਾ ਬਸ
ਤੇ ਬਿਲਕੁਲ ਤਾਜ਼ੀ ਸੂਈ ਆ ਦੋਸਤੋ। ਮੁੱਲ ਆਪਾਂ ਵੀਰ ਦੇ ਕੋਲੋਂ ਪੁੱਛ ਲੈਣਾ ਤੇ ਤਸੱਲੀ ਤੁਸੀਂ ਜਿਹੜੀ ਹੈਗੀ ਦੋਸਤੋ, ਪਸ਼ੂ ਜਿਹੜਾ ਸੂਇਆ ਹੈਗਾ, ਤਸੱਲੀ ਤੁਸੀਂ ਘਰ ਪਹੁੰਚ ਕੇ ਜਿਹੜੀ ਜ਼ਰੂਰ ਕਰ ਸਕਦੇ ਜੀ।
ਕਰਦੀ ਤੈਨੂੰ।
ਆ ਲਓ ਜੀ,
ਹਾਂਜੀ,
ਤੇ ਆਹ ਦੇਖੋ ਜੀ, ਬਿਲਕੁਲ ਬੈਕ ਸਾਈਡ ਤੋਂ ਹਵਾਨਾ ਦੇਖੋਗੇ ਦੋਸਤੋ ਤੇ ਤੁਹਾਨੂੰ ਜਿਹੜੀ ਜੱਜਮੈਂਟ ਹੈਗੀ ਆ, ਤੁਹਾਨੂੰ ਸੋਚ ਸਮਝ ਆ ਉਹ ਆ ਹੀ ਜਾਣੀ ਹੈਗੀ ਆ। ਬਿਲਕੁਲ ਪੱਧਰ ਲੇਵਾ, ਮੁੱਠੀ ਵਾਲਾ ਥਣ, ਚਾਰੇ ਥਣਾਂ ਦੀ ਜਿਹੜੀ ਵਿੱਥ ਵਿਰਲ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਆਹ ਲਓ ਜੀ, ਠੀਕ ਆ, ਠੀਕ ਆ ਜੀ, ਠੀਕ ਆ। ਤੇ ਇਕਬਾਲ ਵੀਰ ਜੀ, ਇਹਦਾ ਕੀ ਡਿਮਾਂਡ ਰੱਖੀ ਹੋਈ ਹੈ ਜੀ?
ਇਹਦੀ ਬਾਈ ਜੀ ਲੈਣ ਦੇਣ ਵਾਲੀ ਗੱਲ ਸੱਤਰ ਹਜ਼ਾਰ ਰੁਪਈਆ ਮੁੱਲ ਹੈ ਜੀ।
ਠੀਕ ਹੈ ਜੀ, ਸੱਤਰ ਹਜ਼ਾਰ ਮਤਲਬ ਹੈ ਕਿ ਆਪਾਂ ਜਿਹੜੇ ਲੈਣ ਦੇਣ ਵਾਲੀ ਜੈਸ ਨੋ ਵਾਲੀ ਗੱਲ ਆ, ਮੰਗਣ ਨੂੰ ਮਤਲਬ ਕਹਿ ਲਈਏ ਵੀ ਜਿੰਨਾ ਮਰਜ਼ੀ ਮੰਗ ਸਕਦੇ ਆ।
ਹਾਂਜੀ, ਲੈਣ ਦੇਣ ਵਾਲੀ ਗੱਲ ਜੀ। ਹਾਂਜੀ ਹਾਂਜੀ। ਮੰਗਣ ਨੂੰ ਭਾਵੇਂ ਪਝੱਤਰ ਕਰਾ ਲਓ, ਭਾਵੇਂ ਅੱਸੀ ਕਰਾ ਲਓ, ਸੱਤਰ ਦੀ ਹਾਂ ਦੇਣਾ ਜੀ।
ਹੂੰ ਹੂੰ ਠੀਕ ਆ, ਸੱਤਰ ਹਜ਼ਾਰ ਦੀ ਜਿਹੜੀ ਦੋਸਤੋ ਯੈਸ ਨੋ ਵੀਰ ਨੇ ਕਹਿ ਦਿੱਤੀ ਆ। ਬਾਕੀ ਕੋਈ ਛੋਟ ਮਾਨਤਾਨ ਹੋ ਜਾਏਗਾ ਨਾ?
ਉਹ ਤਾਂ ਮਾਨ ਤਾਨ ਤਾਂ ਮੌਕੇ ਤੇ ਹੋ ਜੂਗਾ, ਉਹਦਾ ਕੋਈ ਚੱਕਰ ਨਹੀਂ ਬੰਦਾ।
ਹੋ ਜਾਏਗਾ ਮਾਨਤਾਨ ਜਿਹੜਾ ਦੋਸਤੋ ਘਰ ਪਹੁੰਚ ਕੇ ਜਦੋਂ ਤੁਸੀਂ ਸੱਤਰ ਹਜ਼ਾਰ ਦੇ ਵਿੱਚੋਂ ਜਿੰਨਾ ਵੀ ਹੋ ਸਕਦਾ ਹੋਇਆ, ਥੋੜ੍ਹੇ ਤੋਂ ਥੋੜ੍ਹਾ ਜਿੰਨਾ ਵੀ ਹੋਇਆ ਜ਼ਰੂਰ ਵੀਰ ਕਰ ਦੇਵੇਗਾ। ਅੱਛਾ ਵੀਰ ਇਕਬਾਲ ਸਿੰਘ, ਜਿਹੜੇ ਸੰਪਰਕ ਨੰਬਰ ਨੇ ਉਹ ਜ਼ਰੂਰ ਬੋਲ ਕੇ ਦੱਸ ਦਈਏ।
ਅਠਾਨਵੇਂ ਪੰਜ ਬਵੰਜਾ ਜ਼ੀਰੋ ਇਕਤਾਲੀ ਚੁਰਾਸੀ, ਨੱਬੇ ਚਾਰ ਉੱਨੀ ਸਤਾਈ ਇੱਕ ਤੇਰਾਂ।
ਠੀਕ ਆ, ਠੀਕ ਆ। ਸੋ ਦੋਸਤੋ ਇਹ ਸਨ ਵੀਰ ਇਕਬਾਲ ਸਿੰਘ ਜੀ, ਪਸ਼ੂ ਵਪਾਰ ਦਾ ਵੀਰ ਦਾ ਕੰਮ ਆ। ਤਕਰੀਬਨ ਦੋਸਤੋ ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਕਿੱਲੇ ਦੇ ਉੱਪਰ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਆਉਂਦੇ ਰਹਿੰਦੇ ਆ। ਸੋ ਪਿੰਡ ਵਕੀਲਾਂ ਵਾਲਾ ਹੈਗਾ ਦੋਸਤੋ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ। ਸੋ ਤੁਸੀਂ ਘਰ ਪਹੁੰਚ ਕੇ ਨਰਕ ਪਰਖ ਜਿਹੜੀ ਤਸੱਲੀ ਹੈ ਦੋਸਤੋ ਪਸ਼ੂਆਂ ਦੀ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਜੇ। ਹਾਂਜੀ ਦੋਸਤੋ, ਵੀਰ ਇਕਬਾਲ ਸਿੰਘ ਦੇ ਕੋਲ ਜਿਹੜੀ ਇੱਕ ਹੋਰ ਮੱਝ ਜਿਹੜੀ ਸੇਲ ਵਾਸਤੇ ਅਵੇਲੇਬਲ ਹੈਗੀ ਆ, ਤੁਸੀਂ ਇਸ ਮੱਝ ਦੀ ਡਿਟੇਲ ਮੈਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰ ਦੇਣੀ ਆ। ਤੁਸੀਂ ਇਸ ਬਾਰੇ ਵੀ ਜਿਹੜੀ ਗੱਲਬਾਤ ਕਰ ਸਕਦੇ ਹੋ, ਇਹ ਵੀ ਖਰੀਦ ਸਕਦੇ ਹੋ ਦੋਸਤੋ। ਪੁੱਛ ਲੈਂਦੇ ਆ ਕਿੰਨਾ ਸਮਾਂ ਹਜੇ ਸੂਣ ਦੇ ਵਿੱਚ ਪਿਆ ਇਸ ਮੱਝ ਦਾ ਤੇ ਕੀ ਰੇਟ ਰਹਿਣਗੇ।
ਇਹ ਬਾਈ
ਅੱਛਾ ਵੀਰ ਇਕਬਾਲ ਸਿੰਘ ਜੀ, ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਚੌਥਾ ਸੂਆ ਜੀ।
ਚੌਥਾ ਸੂਆ।
ਹਾਂਜੀ,
ਤੇ ਵੀਰ ਸਮੇਂ ਦੀ ਗੱਲ ਕਰੀਏ ਕਿੰਨਾ ਕੁ ਸਮਾਂ ਲੈ ਜਾਏਗੀ?
ਸਮਾਂ ਬਾਈ ਇਹ ਬਾਰਾਂ ਦਿਨ ਬਾਕੀ ਹੈ ਜੀ।
ਹਜੇ ਬਾਰਾਂ ਦਿਨ ਬਾਕੀ ਆ ਦੋਸਤੋ। ਬਾਕੀ ਥਣ ਦੀ ਬਹੁਤ ਵਧੀਆ ਚੰਗੀ ਹੈਗੀ ਆ। ਅੱਛਾ ਇਹ ਵੀ ਵੀਰ ਘਰ ਦੀ ਮੱਝ ਹੀ ਰੱਖੀ ਹੋਈ ਹੈ ਇਹ?
ਇਹ ਘਰ ਦੀ ਜੀ, ਘਰ ਦੀ।
ਠੀਕ ਹੈ ਜੀ। ਤੇ ਸੂਆ ਮਤਲਬ ਕਿ ਹੁਣ ਚੌਥਾ ਸੂਆ ਸੂਣਾ ਤੇ ਤੀਜੇ ਸੂਬੇ ਦੇ ਵਿੱਚ ਕੀ ਰਿਕਾਰਡ ਰਿਹਾ, ਵਧੀਆ ਕਿੰਨਾ ਕੁ ਦੁੱਧ ਦਿੱਤਾ ਜੀ?
ਇਹਦਾ ਬਾਈ ਸਾਢੇ ਤੇਰਾਂ ਕਿਲੋ ਦੁੱਧ ਕੰਡੇ ਤੇ ਕੀਤਾ, ਚੌਦਾਂ ਨਹੀਂ ਕੀਤਾ, ਸਾਢੇ ਤੇਰਾਂ ਪੂਰਾ ਕੰਡੇ ਦਾ ਜੋ ਸੀ ਦੋਵਾਂ ਡੰਗਾਂ ਦਾ।
ਦੋਵਾਂ ਡੰਗਾਂ ਦਾ ਸਾਢੇ ਤੇਰਾਂ ਲੀਟਰ ਚਵਾਉਂਦੀ ਰਹੀ ਹੈ ਦੋਸਤੋ।
ਹਾਂਜੀ ਹਾਂਜੀ।
ਸਾਢੇ ਤੇਰਾਂ ਲੀਟਰ ਦੀ ਜਿਹੜੀ ਦੋਸਤੋ ਤੀਜੇ ਸੂਬੇ ਦੇ ਵਿੱਚ ਮਿਲਕ ਦੀ ਕਪੈਸਿਟੀ ਰਹੀ ਆ। ਬਾਕੀ ਥਣਾਂ ਦੀ ਕੁਆਲਿਟੀ ਜਿਹੜੀ ਆ ਤੁਸੀਂ ਜ਼ਰੂਰ ਵੇਖ ਲਵੋ। ਆਹ ਲਓ ਜੀ। ਬਾਕੀ ਥਣਾਂ ਵੱਲੋਂ ਵੀਰ ਇਕਬਾਲ ਸਿੰਘ ਜੀ ਬਿਲਕੁਲ ਸਾਫ਼ ਹੈ ਨਾ?
ਥਣਾਂ ਲੋ ਗਾਰੰਟੀ ਵੀ ਘਰ ਦੀ ਚੋਈ ਆ, ਕੋਈ ਪਾਸੇ ਦੀ ਨਹੀਂ ਹੈ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਰੱਖਿਆ ਹੋਇਆ ਜੀ?
ਇਹਦਾ ਮੁੱਲ ਜੀ ਸੱਤਰ ਹਜ਼ਾਰ ਰੁਪਈਆ।
ਸੱਤਰ ਹਜ਼ਾਰ।
ਹਾਂਜੀ ਹਾਂਜੀ।
ਤੇ ਦਿਨ ਕਰੈਕਟ ਜਿਹੜੇ ਸਹੀ ਆ, ਬਿਲਕੁਲ ਗਿਣਤੀ ਦੇ ਦਿਨ।
ਬਾਰਾਂ ਦਿਨ ਗਿਣਤੀ ਦੇ ਪੂਰੇ ਰਹਿੰਦੇ ਆ ਜੀ, ਕੋਈ ਦੋ ਦਿਨ ਉੱਤੇ ਵੀ ਹੋ ਸਕਦਾ, ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦੀ ਆ, ਉਵੇਂ ਬਾਰਾਂ ਦਿਨ ਪੂਰੇ ਰਹਿੰਦੇ ਬਣੀ ਦੇ ਹਿਸਾਬ ਨਾਲ।
ਠੀਕ ਆ, ਠੀਕ ਆ। ਸੋ ਦੋਸਤੋ ਜਦੋਂ ਦੀ ਬਣੀ ਆ ਵੀਰ ਹੁਣਾਂ ਕੋਲ ਮਤਲਬ ਕਿ ਲਿਖਿਆ ਵੀ ਪਿਆ, ਤਕਰੀਬਨ ਜਿਹੜੇ ਗਿਣਤੀ ਦੇ ਦਿਨ ਆ ਬਾਰਾਂ ਦਿਨ ਹੈਗੇ ਆ। ਬਾਕੀ ਤੁਸੀਂ ਜਿਹੜੀ ਵੇਖ ਲਓ ਹਜੇ ਢਿੱਲ ਢੁੱਲ ਕਾਫੀ ਆ। ਮੱਝ ਦੋਸਤੋ ਚੌਥੇ ਸੂਬੇ ਆ, ਲੇਵਾ ਜਿਹੜਾ ਭਰਨਾ ਇਹਨੇ ਸ਼ੁਰੂ ਕਰ ਦਿੱਤਾ, ਸਟਾਰਟ ਕਰ ਦਿੱਤਾ ਦੋਸਤੋ। ਬਾਕੀ ਵੱਟ ਵੁੱਟ ਕਾਫੀ ਜਿਹਦੇ ਢਿੱਲਾਂ ਬਹੁਤ ਜ਼ਿਆਦੀਆਂ ਨੇ।
ਵਧੀਆ ਚੰਗਾ ਖੁੱਲਾ ਲੇਵਾ ਬਣਾ ਕੇ ਤਿਆਰ ਕਰਨਾ, ਕਿਉਂਕਿ ਦੋਸਤੋ ਜਿਹੜੀ ਮਿਲਕ ਦੀ ਕਪੈਸਿਟੀ ਆ ਉਹ ਤੇਰਾਂ ਤੋਂ ਸਾਢੇ ਤੇਰਾਂ ਲੀਟਰ ਦੀ ਪਹਿਲੇ ਸੂਬਿਆਂ ਦੇ ਵਿੱਚ ਰਹੀ ਆ। ਤੇ ਵੀਰ ਇਕਬਾਲ ਨੂੰ ਖੋਲ ਕੇ ਤੋਰ ਹੀ ਲਈਏ ਜੀ, ਕੱਢ ਲਓ ਬਾਹਰ। ਆ ਲਓ ਦੋਸਤੋ, ਕਰ ਲਓ ਚੈੱਕ। ਤੇ ਬਾਕੀ ਵਧੇਰੇ ਤੁਸੀਂ ਆਪਣੀ ਤਸੱਲੀ ਲਈ ਜਿਹੜਾ ਘਰ ਪਹੁੰਚ ਕੇ ਤਸੱਲੀ ਕਰ ਸਕਦੇ ਜੇ। ਵੱਡੀ ਜਿਹੜੀ ਆ ਦੋਸਤੋ ਹਾਈਟ ਵੱਲੋਂ ਵੇਖੀਏ ਤੇ ਸਿੰਗਲ ਹੱਡੀ ਦੇ ਵਿੱਚ ਹਾਈਟ ਕੱਦ ਕਾਠ ਬਹੁਤ ਵੱਡਾ ਹੈਗਾ ਇਸ ਮੱਝ ਦਾ। ਕੋਈ ਛੋਟੀ ਜੀ ਜਿਹੜੀ ਮੀਡੀਅਮ ਹਾਈਟ ਆ ਮੈਂ ਉਹ ਨਹੀਂ ਕਹੂੰਗਾ, ਕਿਉਂਕਿ ਵੱਡੀਆਂ ਮੱਝਾਂ ਦੇ ਵਿੱਚ ਜਿਹੜੀ ਹਾਈਟ ਇਸ ਮੱਝ ਦੀ ਪੈਂਦੀ ਆ। ਤੇ ਬਿਲਕੁਲ ਵਧੀਆ ਚੰਗੀ ਦੋਸਤੋ ਭਾਰੀ ਮੱਝ ਆ ਤੇ ਸਿੰਗਲ ਹੱਡੀ ਆ ਦੋਸਤੋ। ਅਡਰ ਦੀ ਕੁਆਲਿਟੀ ਇੱਕ ਵਾਰੀ ਫਿਰ ਤੁਸੀਂ ਚੈੱਕ ਕਰ ਲਓ। ਆ ਲਓ ਜੀ। ਅੱਛਾ ਵੀਰ ਇਕਬਾਲ, ਵੀ ਸੱਤਰ ਹਜ਼ਾਰ ਦੇ ਵਿੱਚੋਂ ਇਹਦੇ 'ਚ ਵੀ ਮਾਨਤਾਨ ਹੋ ਜਾਏਗਾ ਨਾ ਕਰੇ?
ਮਾਨਤਾਨ ਕਰ ਦਿਆਂਗੇ, ਮਾਨਤਾਨ ਹੋਊਗਾ।
ਜ਼ਰੂਰ ਕਰ ਦਿਆ ਜੀ, ਜਿੰਨਾ ਵੀ ਹੋ ਸਕਦਾ ਖੁੱਲ੍ਹ ਕੇ ਕਰ ਦੇਣਾ ਆਪਣਾ ਵੀਰ ਭੈਣ ਭਰਾ, ਕੋਈ ਇਹ ਨਾ ਆਖੇ ਵੀ ਹਨਾ ਜੀ।
ਹਾਂਜੀ ਹਾਂਜੀ, ਜਿੰਨਾ ਵੀ ਹਾਂਜੀ। ਨਹੀਂ ਨਹੀਂ, ਉਹ ਨਹੀਂ ਗੱਲ, ਜਿਹੜਾ ਮਾਣ ਜ਼ਰੂਰ ਰੱਖਾਂਗੇ ਜਿਹੜਾ ਬੰਦਾ ਆਊਗਾ।
ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।